ਹਾਂਜੀ ਮਿੱਤਰੋ, ਕਿੱਦਾਂ ਸਾਰੇ? ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਤੇ ਜੀ ਆਪਾਂ ਨੂੰ ਕਿਸੇ ਭਰਾ ਨੇ ਮੈਸੇਜ ਕੀਤਾ ਸੀ ਵੀ ਕਮੈਂਟ ਆਇਆ ਸੀ ਉਹਨਾਂ ਦਾ ਵੀ ਜਿਹੜੇ ਜਾਨਵਰ ਆ ਉਹ ਆਪਸ ਦੇ ਵਿੱਚ ਲੜਦੇ ਬਹੁਤ ਜ਼ਿਆਦਾ ਨੇ, ਵੀ ਇੱਕ ਦੂਜੇ ਨੂੰ ਵੀ ਮਤਲਬ ਵੀ ਮਾਰੀ ਜਾਂਦੇ ਨੇ, ਬਿਲਕੁਲ ਵੀ ਖਤਮ ਹੀ ਕਰੀ ਜਾਂਦੇ ਵੀ ਇੱਕ ਦੂਜੇ ਨੂੰ। ਕਹਿੰਦਾ ਵੀ ਮੇਰੇ ਕਈ ਜਾਨਵਰ ਵਿੱਚੋਂ ਇੱਕ ਦੂਜੇ ਨੇ ਲੜ ਲੜ ਕੇ ਮਾਰ ਵੀ ਦਿੱਤੇ ਨੇ। ਤੇ ਇਸ ਲਈ ਇਹ ਆਪਾਂ ਅੱਜ ਵੀਡੀਓ ਬਣਾਉਣ ਲੱਗੇ ਹਾਂ ਵੀ ਇਹਦਾ ਕੀ ਸੋਲਿਊਸ਼ਨ ਆ, ਆਪਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗੇ। ਤੇ ਕਿਸੇ ਭਰਾ ਨੇ ਕੋਈ ਵੀ ਪ੍ਰੋਬਲਮ ਹੁੰਦੀ ਜਾਨਵਰਾਂ ਦੇ ਵਿੱਚ, ਉਹ ਆਪਾਂ ਨੂੰ ਕਮੈਂਟ ਤੇ ਜਾਂ ਆਪਣੇ ਇੰਸਟਾਗ੍ਰਾਮ ਪੇਜ ਤੇ ਆਪਾਂ ਨੂੰ ਮੈਸੇਜ ਕਰਕੇ ਦੱਸ ਸਕਦਾ, ਕਿਉਂਕਿ ਉਹ ਭਰਾ ਦਾ ਕਮੈਂਟ ਤਾਂ ਕਈ ਦਿਨ ਹੋ ਗਏ ਆਏ ਨੂੰ, ਪਰ ਆਪਣੇ ਦੂਜੇ ਵੀਡੀਓ ਨਹੀਂ ਬਣਾਈ ਗਈ। ਅੱਜ ਥੋੜ੍ਹੇ ਦਿਨ ਹੋ ਗਏ ਕਿਉਂਕਿ ਲੇਟ ਹੋ ਗਏ, ਤੁਹਾਨੂੰ ਪਤਾ ਸੀਜ਼ਨਾਂ ਦਾ ਟਾਈਮ ਆ, ਤੇ ਇਸ ਕਰਕੇ ਥੋੜ੍ਹਾ ਵੀਡੀਓ ਬਣਾਉਣੀ ਲੇਟ ਹੋ ਗਈ। ਤੇ ਵੀਡੀਓ ਨੂੰ ਐਂਡ ਤੱਕ ਮੇਰਾ ਭਰਾ ਜ਼ਰੂਰ ਵੇਖਿਆ ਕਰੋ। ਜੇ ਵੀਡੀਓ ਵਧੀਆ ਲੱਗੇ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਠੀਕ ਹੈ ਜੀ। ਤੇ ਇਹ ਜਿਹੜੀ ਵੀਡੀਓ ਆ ਆਪਾਂ ਜੇ ਵੀ ਜਾਨਵਰ ਇੱਕ ਦੂਜੇ ਨੂੰ ਕਿਉਂ ਮਾਰਦੇ ਨੇ, ਕਿਉਂ ਇੱਕ ਦੂਜੇ ਦੇ ਫੰਗ ਪੁੱਟਦੇ ਨੇ, ਕੀ ਕਾਰਨ ਹੁੰਦਾ ਇਹ ਜਿਹੜਾ ਜੀ ਜਦੋਂ ਜਾਨਵਰ ਇੱਕ ਦੂਜੇ ਨੂੰ ਮਾਰਨਾ ਸ਼ੁਰੂ ਕਰ ਦਿੰਦੇ ਨੇ ਵੀ ਬਿਲਕੁਲ ਹੀ ਕੀ ਕਹਿੰਦੇ ਵੀ ਫੰਗ ਪੱਟੀ ਜਾਂਦੇ ਨੇ, ਵੀ ਖੂਨ ਕੱਢਣਾ ਸ਼ੁਰੂ ਕਰ ਦਿੰਦੇ। ਕਈਆਂ ਨੂੰ ਹੁੰਦਾ ਵੀ ਮਾਰ ਮਾਰ ਕੇ ਆਪਸ ਦੇ ਵਿੱਚ ਇੱਕ ਦੂਜੇ ਜਾਨਵਰ ਨੂੰ ਬਿਲਕੁਲ ਹੀ ਖਤਮ ਹੀ ਕਰ ਦਿੰਦੇ ਨੇ, ਜਿਹਦੇ ਨਾਲ ਕਿ ਜਾਨਵਰ ਖਤਮ ਹੋ ਜਾਂਦਾ, ਮਰ ਜਾਂਦਾ, ਠੀਕ ਹੈ ਜੀ। ਤੇ ਇਹ ਕੀ ਕਾਰਨ ਹੁੰਦਾ? ਇਹ ਜਦੋਂ ਵੀ ਜਦੋਂ ਸਮਝ ਲਓ ਤੁਸੀਂ ਇਹ ਜਾਨਵਰ ਆਪਸ 'ਚ ਇੱਕ ਦੂਜੇ ਨੂੰ ਮਾਰਨਾ ਸ਼ੁਰੂ ਕਰਦੇ ਨੇ, ਇਹਨਾਂ ਵਿੱਚ ਨਮਕ ਦੀ ਕਮੀ ਹੋ ਜਾਂਦੀ। ਜਿਵੇਂ ਨਮਕ ਹੁੰਦਾ ਨਾ, ਆਪਾਂ ਘਰ ਦੇ ਵਿੱਚ ਜਿਹੜਾ ਨੋਰਮਲੀ ਨਮਕ ਹੀ ਵਰਤਦੇ ਹਾਂ, ਉਸ ਨਮਕ ਕਾਰਨ ਹੁੰਦਾ। ਜਿਵੇਂ ਆਪਣੇ ਸਰੀਰ ਵਾਸਤੇ ਵੀ ਨਮਕ ਇੱਕ ਜ਼ਰੂਰੀ ਹੈ ਨਾ, ਤੇ ਉੱਦਾਂ ਹੀ ਇਹਨਾਂ ਦੇ ਵਾਸਤੇ ਵੀ ਨਮਕ ਬਹੁਤ ਜ਼ਰੂਰੀ ਹੈ। ਮੇਰਾ ਭਰਾ, ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੱਸਾਂਗੇ ਵੀ ਆਪਾਂ ਨਮਕ ਕਿਵੇਂ ਦੇਣਾ, ਕਿੰਨੀ ਮਾਤਰਾ 'ਚ ਦੇਣਾ, ਠੀਕ ਹੈ ਜੀ। ਤੇ ਇਸ ਲਈ ਵੀਡੀਓ ਨੂੰ ਐਂਡ ਤੱਕ ਜ਼ਰੂਰ ਵੇਖਿਆ ਕਰੋ, ਠੀਕ ਹੈ ਜੀ। ਤੇ ਨਮਕ ਕੋਈ ਐ ਨਹੀਂ ਹੈਗਾ ਵੀ ਆਪਾਂ ਕੋਈ ਇਹਨਾਂ ਵਾਸਤੇ ਕੋਈ ਸਪੈਸ਼ਲ ਨਮਕ ਆਉਂਦਾ, ਠੀਕ ਹੈ ਜੀ। ਜਿਹੜਾ ਆਪਾਂ ਘਰ ਦੇ ਵਿੱਚ ਨਮਕ ਵਰਤਦੇ ਹੁੰਦੇ ਹਾਂ, ਉਹੀ ਨਮਕ ਆਪਾਂ ਨੂੰ ਪਾਉਣਾ। ਆਹ ਦੇਖੋ, ਆਪਾਂ ਤੁਹਾਨੂੰ ਦਿਖਾਉਂਦੇ ਹਾਂ। ਇਹ ਆ ਦੇਖੋ, ਆਪਾਂ ਅੱਜ ਜਿਵੇਂ ਟਾਟਾ ਦਾ ਨਮਕ ਹੈ, ਆਪਾਂ ਘਰੇ ਆਮ ਵੀ ਖਾਂਦੇ ਹਾਂ ਇਹ ਨਮਕ, ਠੀਕ ਹੈ ਜੀ। ਵੀ ਇਹੀ ਨਮਕ ਪਾਉਣਾ, ਐ ਨਹੀਂ ਹੈਗਾ ਵੀ ਕੋਈ ਸਪੈਸ਼ਲ ਨਮਕ ਆਉਂਦਾ ਇਹਨਾਂ ਦੇ ਵਿੱਚ ਜਾਂ ਕਿਵੇਂ ਵੀ ਆ। ਤੇ ਇਹ ਤੁਹਾਨੂੰ ਆਪਾਂ ਇਸ ਵੀਡੀਓ ਦੇ ਵਿੱਚ ਦੱਸਾਂਗੇ ਵੀ ਇਹ ਨਮਕ ਕਿਵੇਂ ਦੇਣਾ, ਕਿੰਨੀ ਮਾਤਰਾ ਦੇ ਵਿੱਚ ਦੇਣਾ ਤੇ ਕਿੰਨੇ ਦਿਨ ਲਗਾਤਾਰ ਦੇਣਾ ਹੁੰਦਾ। ਪਹਿਲੀ ਗੱਲ ਤਾਂ ਇਹ ਜੀ, ਇਹ ਜਿਹੜਾ ਨਮਕ ਹੈ ਆਪਾਂ ਇਹਨਾਂ ਨੂੰ ਤਿੰਨ ਦਿਨ ਲਗਾਤਾਰ ਦੇਣਾ ਹੁੰਦਾ। ਤਿੰਨ ਦੇ ਭਾਵੇਂ ਚਾਰ ਦਿਨ ਦੇ ਦਿਓ, ਕੋਈ ਚੱਕਰ ਨਹੀਂ, ਠੀਕ ਹੈ ਜੀ। ਤੇ ਕਈ ਭਰਾ ਜਿਵੇਂ ਪੁੱਛਦੇ ਹੁੰਦੇ, ਆਪਾਂ ਇਹਨਾਂ ਨੂੰ ਪਾਣੀ 'ਚ ਦੇ ਸਕਦੇ ਹਾਂ ਜਾਂ ਕੀ ਕਹਿੰਦੇ ਵੀ ਆਪਾਂ ਇਹਨਾਂ ਨੂੰ ਫੀਡ ਦੇ ਵਿੱਚ ਰਲਾ ਕੇ ਦੇਣਾ, ਠੀਕ ਹੈ ਜੀ। ਮੇਰੇ ਹਿਸਾਬ ਨਾਲ ਤੁਸੀਂ ਇਹਨਾਂ ਨੂੰ ਫੀਡ ਦੇ ਵਿੱਚ ਦਿਆ ਕਰੋ। ਦੇਣ ਨੂੰ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਵੀ ਦੇ ਸਕਦੇ ਹਾਂ, ਠੀਕ ਹੈ।
ਬਟ ਉਹਦੇ ਨਾਲੋਂ ਜ਼ਿਆਦਾ ਬੈਸਟ ਰਿਜ਼ਲਟ ਹੈਗਾ ਫੀਡ ਦੇ ਵਿੱਚ ਪਾ ਕੇ, ਵੀ ਜੋ ਵੀ ਤੁਸੀਂ ਦਾਣਾ ਪਾਉਂਦੇ ਹੋ, ਫੀਡ ਪਾਉਂਦੇ ਹੋ, ਚਾਹੇ ਕੋਈ ਹੋਰ ਦਾਣਾ ਪਾਉਂਦੇ ਹੋ, ਠੀਕ ਹੈ ਜੀ। ਆਪਾਂ ਵੀ ਜਿਹੜਾ ਦਾਣਾ ਪਾਉਣਾ ਉਹਨਾਂ ਦੇ ਵਿੱਚ ਮਿਕਸ ਕਰ ਦਿੰਦੇ ਹੁੰਦੇ ਹਾਂ ਇਹ ਵੀ ਨਮਕ ਨੂੰ, ਠੀਕ ਹੈ ਜੀ। ਬਾਕੀ ਤੁਹਾਡੀ ਆਪਦੀ ਮਰਜ਼ੀ, ਪਾਣੀ 'ਚ ਪਾਉਣਾ ਪਾਣੀ 'ਚ ਵੀ ਪਾ ਸਕਦੇ ਹੋ, ਜੇ ਫੀਡ 'ਚ ਪਾਉਣਾ ਫੀਡ ਦੇ ਵਿੱਚ, ਰਿਜ਼ਲਟ ਬੈਸਟ ਫੀਡ ਦੇ ਵਿੱਚ ਆਉਂਦਾ, ਠੀਕ ਆ ਮੇਰਾ ਵੀਰ। ਅਤੇ ਇਹ ਦੂਜੀ ਗੱਲ ਵੀ ਨਮਕ ਆਪਾਂ ਕਿੰਨੀ ਮਾਤਰਾ ਦੇ ਵਿੱਚ ਆਪਣਾ ਜਾਨਵਰਾਂ ਨੂੰ ਦੇਣਾ, ਵੀ ਕਿੰਨੇ ਜਾਨਵਰਾਂ ਨੂੰ ਕਿੰਨੇ ਗ੍ਰਾਮ ਨਮਕ ਦੇਣਾ ਹੁੰਦਾ। ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ, ਕਿਉਂਕਿ ਹਰ ਕੋਈ ਦੱਸ ਦਿੰਦਾ ਕੋਈ ਵੀ ਮੈਡੀਸਿਨ ਹੈ ਜਾਂ ਕੋਈ ਵੀ ਚੀਜ਼ ਹੈ ਵੀ ਜਾਨਵਰਾਂ ਨੂੰ ਆਪਾਂ ਇਹਨੂੰ ਇਹ ਦੇ ਦਿਓ ਅਤੇ ਵੀ ਆਪਣੇ ਜਾਨਵਰ ਠੀਕ ਹੋ ਜਾਣਗੇ, ਪਰ ਸਭ ਤੋਂ ਵੱਡੀ ਮੇਨ ਗੱਲ ਇਹ ਹੁੰਦੀ ਹੈ ਵੀ ਜਾਨਵਰਾਂ ਨੂੰ ਉਹਦੀ ਕੁਆਂਟਿਟੀ ਕਿੰਨੇ, ਵੀ ਜਿੱਦਾਂ ਹੁਣ ਲਾ ਲਓ ਵੀ ਸੌ ਜਾਨਵਰ ਨੇ, ਉਹਨਾਂ ਨੂੰ ਹੁਣ ਜਿੱਦਾਂ ਆਪਾਂ ਨਮਕ ਬਾਰੇ ਦੱਸਦੇ ਪਏ ਹਾਂ ਵੀ ਕਿੰਨੀ ਮਾਤਰਾ 'ਚ ਦੇਣਾ। ਹੁਣ ਤੁਹਾਨੂੰ ਮੈਂ ਇਹ ਵੀਡੀਓ ਦੱਸਤੀ ਵੀ ਹਾਂ ਇਹਨਾਂ ਨੂੰ ਨਮਕ ਪਾਉਣਾ, ਵੀਡੀਓ 'ਚ ਦੱਸਤਾ, ਠੀਕ ਹੈ ਜੀ। ਜੇ ਮੈਂ ਤੁਹਾਨੂੰ ਇਹੀ ਨਾ ਦੱਸਿਆ ਵੀ ਕਿੰਨੀ ਮਾਤਰਾ ਦੇ ਵਿੱਚ ਪਾਉਣਾ, ਠੀਕ ਆ, ਜਾਂ ਤਾਂ ਤੁਸੀਂ ਵੱਧ ਪਾਈ ਜਾਓਗੇ ਅਤੇ ਜਾਂ ਜਮਾਂ ਘੱਟ ਪਾਈ ਜਾਓਗੇ। ਦੇਖੋ, ਵੱਧ ਦੇ ਵੀ ਨੁਕਸਾਨ ਨੇ ਅਤੇ ਘੱਟ ਦੇ ਵੀ ਨੁਕਸਾਨ ਨੇ, ਅਤੇ ਇਸ ਕਰਕੇ ਮੇਰਾ ਵੀਰ ਆਪਾਂ ਵੀਡੀਓ ਦੇ ਵਿੱਚ ਸਾਰਾ ਪ੍ਰੋਪਰ ਦੱਸਦੇ ਹੁੰਦੇ ਹਾਂ। ਜਿਹੜਾ ਹੁਣ ਨਮਕ ਹੈ ਵੀ ਆਪਾਂ ਕਿੰਨੀ ਮਾਤਰਾ 'ਚ ਇਹਨਾਂ ਨੂੰ ਪਾਉਣਾ, ਠੀਕ ਹੈ ਜੀ। ਸੌ ਜਿਵੇਂ ਤੁਸੀਂ ਮੰਨ ਕੇ ਚੱਲੋ ਸੌ ਜਾਨਵਰ ਨੇ ਆਪਣੇ ਕੋਲ, ਹੁਣ ਸੌ ਜਾਨਵਰਾਂ ਦੇ ਵਿੱਚ ਆਪਾਂ ਇੱਕ ਕਿੱਲੋ ਨਮਕ ਪਾਉਣਾ ਕੁਇੰਟਲ ਫੀਡ ਦਾ, ਇੱਕ ਕੁਇੰਟਲ ਵਿੱਚ ਕਿੱਲੋ ਨਮਕ ਪੈਂਦਾ, ਠੀਕ ਹੈ ਜੀ। ਅਤੇ ਜੇ ਤੁਹਾਡੇ ਕੋਲ ਜਿਵੇਂ ਹੁਣ ਤੁਸੀਂ ਕੈਲਕੂਲੇਸ਼ਨ ਆਪਦੀ ਆਪ ਕਰਨੀ ਹੈ, ਜੇ ਤੁਹਾਡੇ ਕੋਲ ਤੁਸੀਂ ਲਾ ਲਓ ਵੀ ਪੰਜਾਹ ਕਿੱਲੋ ਫੀਡ ਹੈ, ਉਹਦੇ ਵਿੱਚ ਤੁਸੀਂ ਸਿਰਫ ਪੰਜ ਸੌ ਗ੍ਰਾਮ ਨਮਕ ਪਾਉਣਾ, ਵੀ ਅੱਧਾ ਕਿੱਲੋ, ਠੀਕ ਹੈ ਜੀ। ਹੁਣ ਸਿੱਧੀ ਸਿੱਧੀ ਜਿਹੀ ਗੱਲ ਹੈ ਵੀ ਸਿੱਧਾ ਜਿਹਾ ਹਿਸਾਬ ਵਿੱਚ ਕੋਈ ਲੰਮਾ ਚੌੜਾ ਹਿਸਾਬ ਨਹੀਂ ਗਾ। ਤੁਸੀਂ ਦਸ ਕਿੱਲੋ ਫੀਡ ਦਾ ਸੌ ਗ੍ਰਾਮ ਨਮਕ ਪਾਉਣਾ, ਠੀਕ ਹੈ ਜੀ। ਉਸ ਤੋਂ ਉੱਪਰ ਤੁਸੀਂ ਆਪਦੀ ਕੈਲਕੂਲੇਸ਼ਨ ਕਰ ਲਿਆ ਕਰੋ। ਜੇ ਤੁਹਾਡੇ ਤੋਂ ਜਾਨਵਰ ਘੱਟ ਨੇ, ਉਹ ਘੱਟ ਦੇ ਹਿਸਾਬ ਨਾਲ ਪਾ ਲਿਆ ਕਰੋ। ਜਿਵੇਂ ਪੰਜ ਪੰਜ ਕਿੱਲੋ ਤੁਸੀਂ ਫੀਡ ਪਾਉਣੀ ਆ, ਠੀਕ ਹੈ ਜੀ, ਉਹਦੇ ਵਿੱਚ ਤੁਸੀਂ ਪੰਜਾਹ ਗ੍ਰਾਮ ਨਮਕ ਪਾ ਲਿਆ, ਜੇ ਦਸ ਕਿੱਲੋ ਪਾਉਣੀ ਆ ਤਾਂ ਸੌ ਗ੍ਰਾਮ ਪਾ ਲਿਆ, ਠੀਕ ਹੈ ਜੀ। ਇਹ ਇੰਨੀ ਇੰਨਾ ਨਮਕ ਦੇਣਾ ਇਹਨਾਂ ਨੂੰ, ਨਾ ਵੱਧ ਦੇਣਾ ਅਤੇ ਨਾ ਘੱਟ ਦੇਣਾ। ਕੋਈ ਨਹੀਂ, ਥੋੜ੍ਹਾ ਬਹੁਤਾ ਉੱਨੀ ਇੱਕੀ ਦਾ ਫਰਕ ਚੱਲ ਜਾਂਦਾ। ਹੁਣ ਦੇਖੋ ਕਈ ਹੁੰਦੇ ਮੇਰਾ ਭਰਾ, ਜਿਵੇਂ ਦਸ ਕਿੱਲੋ ਫੀਡ ਹੋ ਗਈ, ਉਹਦੇ ਵਿੱਚ ਕਈ ਅੱਧਾ ਅੱਧਾ ਕਿੱਲੋ ਤੱਕ ਨਮਕ ਪਾਉਂਦੇ ਮੈਂ ਵੇਖੇ ਬੰਦੇ, ਠੀਕ ਹੈ ਜੀ। ਕਿਉਂਕਿ ਉਹ ਵੀਡੀਓ ਜ਼ਰੂਰ ਵੇਖ ਲੈਂਦੇ ਨੇ ਕਿਸੇ ਨਾ ਕਿਸੇ ਵੀ ਚੈਨਲ 'ਤੇ ਜਾ ਕੇ, ਬਟ ਉਹ ਉਹਨਾਂ ਪ੍ਰੋਪਰ ਦੱਸਦੇ ਨਹੀਂ ਵੀ ਆਪਾਂ ਚੀਜ਼ ਕਿੰਨੀ ਪਾਉਣੀ ਹੈ ਅਤੇ ਕਿੰਨੀ ਨਹੀਂ ਪਾਉਣੀ। ਅਤੇ ਇਸ ਕਰਕੇ ਮੇਰਾ ਭਰਾ ਦੇਖੋ, ਜੇ ਆਪਾਂ ਜ਼ਿਆਦਾ ਨਮਕ ਖਾਵਾਂਗੇ, ਆਪਣੇ ਖੁਦ 'ਤੇ ਲਾ ਲਓ, ਉਹ ਆਪਣੇ ਸਰੀਰ ਲਈ ਵੀ ਹਾਨੀਕਾਰਕ ਆ, ਠੀਕ ਆ। ਜਾਂ ਤਾਂ ਬੀ ਪੀ ਵਧਣ ਲੱਗ ਜਾਂਦਾ ਅਤੇ ਜਾਂ ਕੁਛ ਹੋਰ ਪ੍ਰੋਬਲਮ ਹੋਣ ਲੱਗ ਜਾਂਦੀਆਂ, ਕਿਉਂਕਿ ਜਿਹੜੀ ਚੀਜ਼ ਜਿੰਨਾ ਹੁੰਦਾ ਉਨੀ ਕੁਆਂਟਿਟੀ 'ਚ ਦਿੱਤੀ ਜਾਵੇ ਤਾਂ ਸਭ ਤੋਂ ਬੈਸਟ ਹੈ। ਵੀ ਚਲੋ ਮੰਨਿਆ ਚੱਲ ਕਿਵੇਂ ਤੁਸੀਂ ਲਾ ਲਓ ਦਸ ਕਿਲੋ ਫੀਡ 'ਚ ਕੋਈ ਸੌ ਸੌ ਚੱਲ ਗ੍ਰਾਮ ਤੋਂ ਇੱਕ ਸੌ ਦਸ ਗ੍ਰਾਮ ਪੈ ਗਿਆ, ਕੋਈ ਵੱਡੀ ਗੱਲ ਨਹੀਂ, ਐਵੇਂ ਪੰਜ ਦਸ ਗ੍ਰਾਮ ਦੇ ਉੱਪਰ ਥੱਲੇ ਹੋਣ ਦੀ ਕੋਈ ਗੱਲ ਨਹੀਂ ਹੈਗੀ। ਵੀ ਮਤਲਬ ਵੀ ਹੁਣ ਐਂ ਨਹੀਂ ਹੈਗਾ ਵੀ ਮੈਂ ਕਈ ਬੰਦੇ ਵੇਖੇ ਵੀ ਦਸ ਕਿਲੋ ਫੀਡ 'ਚ ਤਿੰਨ ਤਿੰਨ ਚਾਰ ਸੌ ਅੱਧਾ ਅੱਧਾ ਕਿਲੋ ਤੱਕ ਵੀ ਨਮਕ ਪਾਉਂਦੇ ਵੇਖੇ ਆ।
ਫਿਰ ਪਤਾ ਕੀ ਕਾਰਨ ਹੁੰਦਾ ਜੀ? ਜਦੋਂ ਆਪਾਂ ਜ਼ਿਆਦਾ ਕੋਈ ਵੀ ਕਿਸੇ ਵੀ ਮੈਡੀਸਨ ਦੀ ਕੋਈ ਮਾਤਰਾ ਜ਼ਿਆਦਾ ਦਿੰਦੇ ਹਾਂ, ਕਈ ਭਰਾਵਾਂ ਨੂੰ ਹੁੰਦਾ ਵੀ ਕਿਸੇ ਜਾਨਵਰਾਂ 'ਚ ਕੋਈ ਪ੍ਰੋਬਲਮ ਆ ਗਈ, ਉਹਨੂੰ ਆਪਾਂ ਮੈਡੀਸਿਨ ਜ਼ਿਆਦਾ ਦੇਵਾਂਗੇ, ਵੀ ਜਿਵੇਂ ਕੋਈ ਵੀ ਪ੍ਰੋਬਲਮ ਲਾ ਲਓ, ਠੀਕ ਹੈ, ਜਿੱਥੇ ਆਪਾਂ ਇੱਕ ਐਮ ਐਲ ਦੇਣੀ ਹੈ ਵੀ ਹਾਂ ਆਪਾਂ ਇਹਨਾਂ ਨੂੰ ਦੋ ਤਿੰਨ ਐਮ ਐਲ ਪਾ ਦਈਏ ਵੀ ਜਲਦੀ ਠੀਕ ਹੋਣਗੇ। ਦੇਖੋ ਮੇਰਾ ਭਰਾ, ਐਵੇਂ ਦਾ ਕੁਛ ਨਹੀਂ ਹੁੰਦਾ। ਜਿੱਥੇ ਤੁਹਾਡੇ ਜਾਨਵਰ ਇੱਕ ਐਮ ਐਲ ਨਾਲ ਠੀਕ ਹੋਣੇ, ਉਹਦੇ ਨਾਲ ਹੀ ਹੋਣੇ ਠੀਕ। ਉਹਦੇ ਲਈ ਭਾਵੇਂ ਤੁਸੀਂ ਤਿੰਨ ਪਾ ਦਿਓ, ਇੱਕ ਇੱਕ ਐਮ ਐਲ ਦੀ ਜਗ੍ਹਾ 'ਤੇ ਤਿੰਨ ਐਮ ਐਲ ਪਾ ਦਿਓ, ਭਾਵੇਂ ਚਾਰ ਐਮ ਐਲ ਪਾ ਦਿਓ, ਠੀਕ ਹੈ। ਵੱਧ ਪਾਉਣ ਦਾ ਕੋਈ ਫਾਇਦਾ ਨਹੀਂ, ਉਹਦੇ ਨਾਲ ਨੁਕਸਾਨ ਹੋਣਾ, ਕਿਉਂਕਿ ਜਿਹੜਾ ਇਹਨਾਂ ਦਾ ਲੀਵਰ ਹੁੰਦਾ, ਜਦੋਂ ਆਪਾਂ ਮੈਡੀਸਿਨ ਫਾਲਤੂ ਪਾ ਦਿੰਦੇ ਕੋਈ ਵੀ, ਠੀਕ ਹੈ ਜੀ, ਉਹਦੇ ਨਾਲ ਲੀਵਰ ਇਹਨਾਂ ਦਾ ਖਤਮ ਹੋ ਜਾਂਦਾ, ਡੈੱਡ ਹੋਣਾ ਸ਼ੁਰੂ ਹੋ ਜਾਂਦਾ। ਹੌਲੀ ਹੌਲੀ ਤੁਹਾਡਾ ਜਾਨਵਰ ਕਮਜ਼ੋਰ ਹੁੰਦਾ ਜਾਊ, ਖਾਣਾ ਪੀਣਾ ਛੱਡਦਾ ਜਾਊਗਾ, ਠੀਕ ਹੈ ਜੀ, ਖਾਣਾ ਪੀਣਾ ਛੱਡ ਜੂਗਾ, ਇੱਕ ਦਿਨ ਉਹ ਮੋਰਟੈਲਿਟੀ ਹੋਣੀ ਸ਼ੁਰੂ ਹੋ ਜੂਗੀ। ਕਿਉਂਕਿ ਜਦੋਂ ਇਹਨਾਂ ਦਾ ਲੀਵਰ ਹੁੰਦਾ ਨਾ ਜਿਹੜਾ, ਉਹ ਬਿਲਕੁਲ ਹੀ ਮੈਂ ਕਹਿੰਦਾ ਨਾਜ਼ੁਕ ਜਿਹੀ ਚੀਜ਼ ਹੁੰਦੀ ਆ ਵੀ ਤੁਸੀਂ ਕਦੇ ਵੀ ਦੇਖੋ ਜਦੋਂ ਇਹਨਾਂ ਦਾ ਲੀਵਰ ਖਤਮ ਹੋ ਜਾਂਦਾ, ਕਿਉਂਕਿ ਅਸੀਂ ਖੁਦ ਟਰੀਟਮੈਂਟ ਕੀਤੇ ਹੋਏ, ਖੁਦ ਪੋਸਟਮਾਰਟਮ ਕੀਤਾ ਹੋਇਆ ਅਸੀਂ ਇਹਨਾਂ ਦੇ, ਜੋ ਲੀਵਰ ਜਦੋਂ ਡੈੱਡ ਹੋ ਜਾਂਦੇ ਬਿਲਕੁਲ ਹੀ ਐਂ ਤੁਸੀਂ ਕਦੇ ਵੀ ਚੈੱਕ ਕਰਿਓ, ਜਿਵੇਂ ਮਿੱਟੀ ਨਹੀਂ ਭੁਰਦੀ, ਐਵੇਂ ਭੁਰਨਾ ਸਟਾਰਟ ਹੋ ਜਾਂਦਾ, ਠੀਕ ਹੈ ਜੀ। ਅੱਗੇ ਤੋਂ ਕਦੀ ਆਪਾਂ ਕਿਸੇ ਜਾਨਵਰ ਦਾ ਕੋਈ ਪੋਸਟਮਾਰਟਮ ਕੀਤਾ ਵੀ ਤੇ ਤੁਹਾਨੂੰ ਜ਼ਰੂਰ ਉਸ ਵੀਡੀਓ ਦੇ ਵਿੱਚ ਜਾਣਕਾਰੀ ਦੇਵਾਂਗੇ ਵੀ ਇਸ ਜਾਨਵਰ ਦੇ ਵਿੱਚ ਕੀ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ। ਅਤੇ ਕਦੇ ਵੀ ਮੇਰਾ ਭਰਾ ਕੋਈ ਵੀ ਚੀਜ਼ ਦੇਣੀ ਹੈ, ਜਿੰਨੀ ਮਾਤਰਾ ਦੇ ਵਿੱਚ ਜਾਨਵਰ ਨੂੰ ਦੇਣੀ ਚਾਹੀਦੀ ਹੈ ਓਨੀ ਮਾਤਰਾ ਵਿੱਚ ਹੀ ਦੇਣੀ ਹੈ। ਵਾਧੂ ਚੈਨਲਾਂ ਵਾਲਿਆਂ 'ਤੇ ਜਾ ਕੇ ਵੀਡੀਓ ਵੇਖ ਵੇਖ ਕੇ ਤੁਸੀਂ ਆਪਦੇ ਜਾਨਵਰਾਂ ਦਾ ਬੇੜਾ ਗਰਕ ਨਾ ਕਰਿਆ ਕਰੋ, ਕਿਉਂਕਿ ਇਹਨਾਂ ਦੇ ਵਿੱਚ ਮੈਂ ਕਹਿੰਦਾ ਵੀ ਮਾਂਜਣਾ ਥੋੜ੍ਹਾ ਜਿਹਾ ਹੁੰਦਾ, ਐ ਨਹੀਂ ਹੈਗਾ। ਮੈਂ ਕਹਿੰਦਾ ਇਹਨਾਂ ਨੂੰ ਥੋੜ੍ਹੀ ਠੰਡ ਲੱਗ ਗਈ ਤਾਂ ਇਹਨਾਂ 'ਚ ਮੋਰਟੈਲਿਟੀ ਹੋਣੀ ਸ਼ੁਰੂ ਹੋ ਜਾਂਦੀ ਹੈ, ਠੀਕ ਹੈ ਜੀ। ਅਤੇ ਇਸ ਕਰਕੇ ਮੇਰਾ ਭਰਾ ਜਿੰਨੀ ਚੀਜ਼ ਜਿੰਨੀ ਕੁਆਂਟਿਟੀ 'ਚ ਦੇਣੀ ਆ ਆਪਾਂ ਓਨੀ 'ਚ ਹੀ ਦੇਣੀ ਹੈ। ਹੁਣ ਤੁਸੀਂ ਦੇਖ ਲਓ, ਦਸ ਕਿਲੋ ਫੀਡ ਦੇ ਵਿੱਚ ਸਿਰਫ ਸੌ ਗ੍ਰਾਮ ਨਮਕ ਪੈਣਾ, ਜੇ ਵੀਹ ਕਿਲੋ ਹੋ ਗਈ ਤਾਂ ਦੋ ਸੌ ਗ੍ਰਾਮ ਪੈਣਾ, ਠੀਕ ਹੈ ਜੀ। ਉਹ ਤੁਸੀਂ ਆਪਦੇ ਜਾਨਵਰਾਂ ਦੇ ਹਿਸਾਬ ਨਾਲ ਕੈਲਕੂਲੇਸ਼ਨ ਕਰ ਸਕਦੇ ਹੋ ਵੀ ਤੁਸੀਂ ਉਹਨੂੰ ਦਿਨ ਦਾ ਕਿੰਨਾ ਦਾਣਾ ਪਾਉਂਦੇ ਜੇ, ਠੀਕ ਹੈ। ਅਤੇ ਇਹ ਲਗਾਤਾਰ ਤਿੰਨ ਤੋਂ ਚਾਰ ਦਿਨ ਨਮਕ ਦੇਣਾ, ਜਿਹਨਾਂ ਦੇ ਜਾਨਵਰ ਆਪਸ 'ਚ ਇੱਕ ਦੂਜੇ ਨਾਲ ਲੜਦੇ ਨੇ ਜਾਂ ਇੱਕ ਦੂਜੇ ਨੂੰ ਖੂਨ ਕੱਢ ਕੱਢ ਕੇ ਮਾਰੀ ਜਾਂਦੇ ਨੇ। ਜਦੋਂ ਜਾਨਵਰ ਇੱਕ ਦੂਜੇ ਨੂੰ ਆਪਣਾ ਵੀ ਲਾ ਲਓ ਨਮਕ ਦੀ ਕਮੀ ਹੋ ਜਾਂਦੀ ਹੈ, ਉਦੋਂ ਜਾਨਵਰ ਇੱਕ ਦੂਜੇ ਨੂੰ ਮਾਰਨਾ ਸਟਾਰਟ ਕਰ ਦਿੰਦੇ ਨੇ ਅਤੇ ਇੱਕ ਦੂਜੇ ਨੂੰ ਬਿਲਕੁਲ ਹੀ ਖਤਮ ਕਰਨਾ ਸ਼ੁਰੂ ਕਰ ਦਿੰਦੇ ਨੇ, ਜੋ ਇੱਕ ਦੂਜੇ ਦੇ ਫੰਗ ਪੱਟਦੇ ਰਹਿੰਦੇ ਨੇ ਜਾਂ ਬਿਲਕੁਲ ਹੀ ਖੂਨ ਖੂਨ ਖੂਨੋ ਖੂਨ ਕਰਕੇ ਇੱਕ ਦਿਨ ਉਹਨੂੰ ਬਿਲਕੁਲ ਹੀ ਖਤਮ ਕਰ ਦਿੰਦੇ ਨੇ, ਠੀਕ ਹੈ ਜੀ। ਉਹ ਨਮਕ ਦੀ ਕਮੀ ਕਰਕੇ ਸਿਰਫ ਹੁੰਦਾ, ਕਿਉਂਕਿ ਇਹਨਾਂ ਨੂੰ ਵੀ ਨਮਕ ਦੀ ਜ਼ਰੂਰਤ ਹੁੰਦੀ ਹੈ। ਤੁਸੀਂ ਲਾ ਲਓ ਵੀ ਇਹਨਾਂ ਨੂੰ ਮਹੀਨੇ ਦੇ ਵਿੱਚ ਦੋ ਤੋਂ ਤਿੰਨ ਵਾਰੀ ਨਮਕ ਜ਼ਰੂਰ ਦਿਆ ਕਰੋ। ਲਗਾਤਾਰ ਕੋਈ ਵੀ ਮੈਡੀਸਿਨ ਚਲਾਉਣੀ ਹੈ, ਉਹਨੂੰ ਤਿੰਨ ਦਿਨ ਲਗਾਤਾਰ ਚਲਾਉਣਾ ਹੀ ਚਲਾਉਣਾ। ਹੁਣ ਤੁਸੀਂ ਨਮਕ ਵੀ ਮੇਰਾ ਭਰਾ ਪਾਓਗੇ ਤਾਂ ਇਹਨਾਂ ਨੂੰ ਨਮਕ ਤਿੰਨ ਦਿਨ ਲਗਾਤਾਰ ਦੇਣਾ ਦੇਣਾ। ਦੇਣਾ ਕਦੋਂ ਆ? ਇੱਕ ਟਾਈਮ ਦੇਣਾ, ਐ ਨਹੀਂ ਹੈਗਾ ਜਦੋਂ ਤੁਸੀਂ ਦਾਣਾ ਪਾਉਣਾ, ਉਦੋਂ ਹੀ ਤੁਸੀਂ ਨਮਕ ਪਾਉਣਾ, ਠੀਕ ਹੈ। ਇਹ ਗਲਤੀ ਕਦੇ ਨਹੀਂ ਕਰਨੀ। ਸਿਰਫ ਕੋਈ ਵੀ ਮੈਡੀਸਿਨ ਚਲਾਉਣੀ ਹੈ, ਚੌਵੀ ਘੰਟਿਆਂ ਦੇ ਵਿੱਚ ਇੱਕੋ ਵਾਰੀ ਚਲਾਉਣੀ ਹੈ। ਅੱਵਲ ਮੇਰੇ ਹਿਸਾਬ ਨਾਲ ਮੈਡੀਸਿਨ ਚਲਾਇਆ ਕਰੋ ਤੁਸੀਂ ਜਾਂ ਸਵੇਰੇ ਠੰਡੇ ਹੋਏ ਅਤੇ ਜਾਂ ਸ਼ਾਮ ਦੇ ਟਾਈਮ। ਦੁਪਹਿਰ ਦੇ ਟਾਈਮ ਤੁਸੀਂ ਕਦੇ ਕੋਈ ਮੈਡੀਸਿਨ ਨਹੀਂ ਚਲਾਉਣੀ, ਕਿਉਂਕਿ ਕਾਰਨ ਕੀ ਹੈ, ਉਹ ਮੈਡੀਸਿਨ ਜਦੋਂ ਆਪਾਂ ਦੁਪਹਿਰੇ ਚਲਾਉਂਦੇ, ਇੱਕ ਗਰਮੀ ਬਹੁਤ ਹੋ ਜਾਂਦੀ। ਸਿਆਲ ਦੇ ਵਿੱਚ ਕੋਈ ਚੱਕਰ ਨਹੀਂ ਹੁੰਦਾ, ਜਦੋਂ ਠੰਡ ਆ ਜਾਂਦੀ ਉਹਦੇ ਵਿੱਚ ਕੋਈ ਚੱਕਰ ਨਹੀਂ, ਉਦੋਂ ਤੁਸੀਂ ਦੁਪਹਿਰ ਨੂੰ ਵੀ ਚਲਾ ਸਕਦੇ ਹੋ। ਇਹ ਖਾਸ ਕਰ ਗਰਮੀ ਦੇ ਵਿੱਚ ਜਦੋਂ ਵੀ ਕੋਈ ਮੈਡੀਸਿਨ ਤੁਸੀਂ ਚਲਾਉਣੀ ਹੈ, ਉਹ ਹਮੇਸ਼ਾ ਹੀ ਜਾਂ ਤਾਂ ਸਵੇਰੇ ਸਵੇਰੇ ਠੰਡੇ ਹੋਏ ਚਲਾਉਣੀ ਹੈ ਅਤੇ ਜਾਂ ਤੁਸੀਂ ਸ਼ਾਮ ਦੇ ਟਾਈਮ ਚਲਾਉਣੀ ਹੈ। ਅਤੇ ਉਸ ਤੋਂ ਪਹਿਲਾਂ ਮੇਰਾ ਭਰਾ ਕੋਈ ਵੀ ਮੈਡੀਸਿਨ ਪਾਉਣੀ ਹੈ ਤਾਂ ਤੁਸੀਂ ਇਹਨਾਂ ਅੱਗੋਂ ਘੱਟੋ ਘੱਟ ਡੇਢ ਡੇਢ ਦੋ ਘੰਟਾ ਪਹਿਲਾਂ ਪਾਣੀ ਬਿਲਕੁਲ ਹੀ ਚੱਕ ਦੇਣਾ, ਜਿਹਦੇ ਨਾਲ ਕਿ ਆਪਣੇ ਜਾਨਵਰ ਧਿਆਏ ਹੋਣ ਬਿਲਕੁਲ ਅਤੇ ਉਹਦੇ ਵਿੱਚ ਜਿਹੜਾ ਆਪਾਂ ਮੈਡੀਸਿਨ ਵਾਲਾ ਪਾਣੀ ਰੱਖਣਾ, ਉਹਨੂੰ ਸਾਰੇ ਜਾਨਵਰ ਚੰਗੀ ਤਰ੍ਹਾਂ ਪੀ ਸਕਣ। ਕਿਉਂਕਿ ਜੇ ਆਪਾਂ ਪਾਣੀ ਨਾ ਚੱਕਾਂਗੇ ਤਾਂ ਉਹਦੇ ਨਾਲ ਜਾਨਵਰਾਂ ਨੇ ਚੰਗੀ ਤਰ੍ਹਾਂ ਪਾਣੀ ਨਹੀਂ ਪੀਣਾ, ਕੁਛ ਪੀ ਲੈਣਗੇ, ਕੁਛ ਰਹਿ ਜਾਣਗੇ ਅਤੇ ਉਸ ਚੀਜ਼ ਦਾ ਕੋਈ ਫਾਇਦਾ ਨਹੀਂ, ਨਾ ਕੋਈ ਰਿਜ਼ਲਟ ਮਿਲਦਾ। ਸੋ ਇਹੋ ਜਿਹੀਆਂ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਮੇਰਾ ਭਰਾ, ਅਤੇ ਵਧੀਆ ਵਧੀਆ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਹਾਂਜੀ ਤੁਹਾਨੂੰ ਵੀਡੀਓ ਕਿਵੇਂ ਲੱਗੀ, ਅਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਮੇਰਾ ਭਰਾ। ਅਤੇ ਹੋਰ ਵੀ ਕਿਸੇ ਭਰਾ ਦੇ ਕਿਸੇ ਜਾਨਵਰਾਂ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਆਪਾਂ ਨੂੰ ਜ਼ਰੂਰ ਕਮੈਂਟ ਜਾਂ ਮੈਸੇਜ ਕਰਕੇ ਜ਼ਰੂਰ ਦੱਸਿਆ ਕਰੋ। ਆਪਣੇ ਇੰਸਟਾਗ੍ਰਾਮ ਪੇਜ ਦੇ ਉੱਪਰ ਆਪਾਂ ਲਿੰਕ ਪਾਇਆ ਹੋਇਆ, ਉਸ ਦੇ ਉੱਤੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ, ਠੀਕ ਹੈ। ਅਤੇ ਆਪਾਂ ਉਸ ਟੋਪਿਕ 'ਤੇ ਵੀਡੀਓ ਜ਼ਰੂਰ ਮੇਰਾ ਭਰਾ ਪਾਇਆ ਕਰਾਂਗੇ, ਅਤੇ ਇਸ ਲਈ ਧੰਨਵਾਦ ਜੀ।